ਨਮਸਕਾਰ, ਸਤਿ ਸ਼੍ਰੀ ਅਕਾਲ, ਮਰਹਬਾ। ਸੋ ਸ਼ਹਿਰ ਲੁਧਿਆਣਾ, ਜੀ ਹਾਂ, ਨਿਗਮ ਚੋਣਾਂ ਦੇ ਵਿੱਚ ਸ਼ਹਿਰ ਲੁਧਿਆਣਾ ਦੀ ਖਾਸ ਅਹਿਮੀਅਤ ਹੈ, ਕਿਉਂਕਿ ਰਾਜਨੀਤੀ ਦਾ, ਪੰਜਾਬ ਦੀ ਰਾਜਨੀਤੀ ਦਾ ਧੁਰਾ ਮੰਨਿਆ ਜਾਂਦਾ ਹੈ ਲੁਧਿਆਣੇ ਸ਼ਹਿਰ ਨੂੰ। ਸੋ ਲਗਾਤਾਰ ਜਦੋਂ ਦੇ ਕੱਲ੍ਹ ਦੇ ਇਲੈਕਸ਼ਨ ਅਨਾਉਂਸ ਹੋਏ ਹੈ, ਕੈਂਡੀਡੇਟਾਂ ਵੱਲੋਂ ਜਿਹੜਾ ਹੈ ਆਪਣੇ ਸੀਨੀਅਰ ਲੀਡਰਸ਼ਿਪ ਨੂੰ ਅਪਰੋਚ ਕੀਤੀ ਜਾ ਰਹੀ ਹੈ, ਉਹਨਾਂ ਦੇ ਅੱਗੇ ਬਾਹਰ ਲਗਾਤਾਰ ਆਪਣੀ ਦਾਅਵੇਦਾਰੀ ਪੇਸ਼ ਕੀਤੀ ਜਾ ਰਹੀ ਹੈ। ਸੋ ਇਹ ਸਾਰੇ ਮਾਮਲੇ ਦੇ ਵਿੱਚ ਮੌਜੂਦਾ ਸਰਕਾਰ, ਜੀ ਹਾਂ, ਮੌਜੂਦਾ ਸਰਕਾਰ ਆਮ ਆਦਮੀ ਪਾਰਟੀ ਦੀ ਸਕਰੀਨਿੰਗ ਕਮੇਟੀ ਦੇ ਚੇਅਰਮੈਨ ਅਸ਼ੋਕ ਪਰਾਸ਼ਰ ਪੱਪੀ ਨਾਲ ਗੱਲਬਾਤ ਕਰਨ ਪਹੁੰਚੇ ਹਾਂ। ਔਰ ਦੱਸ ਦਈਏ ਕਿ ਪੱਪੀ ਜੀ ਜਿਹੜੇ ਹੈਗੇ ਆ, ਜਿੱਥੇ MLA ਹੈਗੇ ਆ, ਉਸ ਦੇ ਨਾਲ ਨਾਲ MP ਦੇ ਚੋਣ ਵੀ ਲੜ ਚੁੱਕੇ ਆ ਔਰ ਹੁਣ ਸਕਰੀਨਿੰਗ ਕਮੇਟੀ ਦੀ ਇਹਨਾਂ ਨੂੰ ਜ਼ਿੰਮੇਵਾਰੀ ਮਿਲੀ ਹੈ ਐਜ਼ ਏ ਚੇਅਰਮੈਨ। ਸੋ ਪੁੱਛਦੇ ਹਾਂ, ਗੱਲਬਾਤ ਕਰਦੇ ਹਾਂ, ਸਰ, ਕਿੱਦਾਂ ਦਾ ਮਾਹੌਲ ਹੈ? ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ। ਬਹੁਤ ਵਧੀਆ ਸੁਖਾਵਾਂ ਮਾਹੌਲ ਆ ਕਿਉਂਕਿ ਲੋਕਾਂ ਨੂੰ ਇਸ ਦਿਨ ਦੀ ਇੰਤਜ਼ਾਰ ਸੀ ਵੀ ਲੋਕ ਸਭਾ ਤੋਂ ਬਾਅਦ ਜਿਹੜੇ ਨਗਰ ਨਿਗਮ ਲੁਧਿਆਣੇ ਦੇ ਹੁਣ ਇਲੈਕਸ਼ਨ ਹੋਣ ਜਾ ਰਹੇ ਆ, ਇਹ ਲੋਕਾਂ ਦਾ ਆਮ ਆਦਮੀ ਪਾਰਟੀ ਦੇ ਕੰਮਾਂ ਨੂੰ ਦੇਖਦੇ ਹੋਏ ਇਸ ਕੰਮ ਦਾ ਬਹੁਤ ਜ਼ਿਆਦਾ ਉਤਸ਼ਾਹ ਵਾ ਵੀ ਫਟਾਫਟ ਇਲੈਕਸ਼ਨ ਹੋਣ ਤੇ ਆਮ ਆਦਮੀ ਪਾਰਟੀ ਦਾ ਮੇਅਰ ਬਣੇ ਤੇ ਲੋਕਾਂ ਦਾ ਜਿਹੜਾ ਕੰਮ ਆ, ਉਹ ਹੋਰ ਜੰਗੀ ਪੱਧਰ ਤੇ ਹੋ ਸਕੇ।
ਜੀ। ਜੀ। ਪੱਪੀ ਜੀ, ਇਸ ਟਾਈਮ ਬਹੁਤ ਜ਼ਿਆਦਾ, ਕਿਉਂਕਿ ਤੁਸੀਂ ਸੱਤਾਧਾਰੀ ਪਾਰਟੀ ਹੋ ਤੇ ਸੱਤਾਧਾਰੀ ਪਾਰਟੀ ਤੋਂ ਉਮੀਦ ਜ਼ਿਆਦਾ ਹੁੰਦੀ ਹੈ। ਹਰ ਬੰਦਾ ਚਾਹੁੰਦਾ ਮੈਨੂੰ ਸੱਤਾਧਾਰੀ, ਮਤਲਬ ਆਸਾਨ ਕੰਮ ਮਿਲ ਜੇ, ਜਿੱਤੀ ਜਿਤਾਈ ਸੀਟ ਮਿਲ ਜੇ। ਸੋ ਕੈਂਡੀਡੇਟ ਉਹ ਕਹਿੰਦੇ एक अनार 100 बीमार, ਸੋ ਲਿਸਟ ਬਹੁਤ ਲੰਬੀ ਹੈ। ਤਾਂ ਇਹਦੇ ਵਿੱਚ ਔਰ ਚੇਅਰਮੈਨ ਹੀ ਤੁਹਾਡੇ ਕੋਲ ਹੈ ਸਕਰੂਟਨੀ ਦੀ ਕਿ ਭਾਈ ਕਿੱਦਾਂ, ਸੋ ਕਿੱਦਾਂ ਸਸ਼ਕਤ ਬਣਾਓਗੇ ਕਿ ਉਹੀ ਕੈਂਡੀਡੇਟਾਂ ਨੂੰ ਮਿਲੇ ਜਿਹੜੇ ਜਿੱਤ ਸਕਣ ਤੇ ਜਿਹੜੇ ਨਾਰਾਜ਼ ਹੋ ਗਏ ਉਹ ਕਿਤੇ ਪਾਰਟੀ ਨਾ ਛੱਡ ਕੇ ਜਾਣ?
ਦੇਖੋ, ਮੇਰੇ ਨਾਲ ਜਿਹੜੇ ਸਾਡੇ ਦੋ ਕੈਬਨਿਟ ਮੰਤਰੀ ਪੰਜਾਬ ਸਰਕਾਰ, ਸੋਹਨ ਸਾਹਿਬ ਤੇ ਮੁੰਡੀਆਂ ਸਾਹਿਬ, ਅਸੀਂ ਤਿੰਨੇ ਤੇ ਮੋਹੀ ਜੀ, ਪ੍ਰਿੰਸ ਜੀ, ਸਾਡੇ ਪ੍ਰਧਾਨ ਸਾਡੀ ਆਮ ਆਦਮੀ ਪਾਰਟੀ ਦੇ, ਸਾਰੇ ਬੰਦੇ ਬੈਠ ਕੇ ਅਸੀਂ ਆਪਸ ਦੇ ਵਿੱਚ ਡਿਸਾਈਡ ਕਰ ਰਹੇ ਹਾਂ।
ਜੀ। ਜੀ।
ਡਾਕਟਰ ਸਾਹਿਬ, ਸਾਰੇ ਡਿਸਾਈਡ ਕਰ ਰਹੇ ਆ ਵੀ ਕਿਹੜਾ ਬੰਦਾ ਲੋਕ ਸੇਵਾ ਔਰ ਕਿਹੜਾ ਬੰਦਾ ਜ਼ਮੀਨ ਨਾਲ ਜੁੜ ਕੇ ਲੋਕਾਂ ਦੀ ਸੇਵਾ ਕਰ ਸਕਦਾ ਔਰ ਕਿਹੜੇ ਬੰਦੇ ਨੇ ਆਮ ਆਦਮੀ ਪਾਰਟੀ ਦਾ ਪਹਿਲਾਂ ਝੰਡਾ ਚੱਕਿਆ ਵਾ।
ਜੀ।
ਉਹਨਾਂ ਲੋਕਾਂ ਨੂੰ ਮੌਕਾ ਦਾਂਗੇ ਜਿਹੜੇ ਲੋਕਾਂ ਦੇ ਹਿੱਤ ਦੀ ਗੱਲ ਕਰਦੇ ਹੋਣ, ਲੋਕਾਂ ਦੇ ਕੰਮ ਕਰਦੇ ਹੋਣ ਔਰ ਆਮ ਆਦਮੀ ਪਾਰਟੀ ਦਾ ਝੰਡਾ ਬੁਲੰਦ ਕਰਦੇ ਹੋਣ ਔਰ ਆਉਣ ਵਾਲੇ ਸਮੇਂ 'ਚ ਉਹਨਾਂ ਬੰਦਿਆਂ ਨੂੰ ਮੌਕਾ ਮਿਲੂਗਾ ਜਿਹੜੇ ਲੋਕ ਸੇਵਾ ਦੇ ਵਿੱਚ ਆਪਣੀ ਰੁਚੀ ਰੱਖਦੇ ਹੋਵੇ।
ਜੀ, ਲਗਾਤਾਰ ਟੈਂਟੇਟਿਵਲੀ ਕਹਿ ਲਓ 2.75 ਸਾਲ ਦਾ ਸਮਾਂ ਹੋ ਗਿਆ ਹੈ ਤੁਹਾਨੂੰ ਸੱਤਾ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਆਏ ਹੋਏ। ਇੰਨੀ ਕੁ ਦੇਰ 'ਚ ਐਂਟੀ ਇਨਕੰਬੈਂਸੀ ਵੀ ਇੱਕ ਫੈਕਟਰ ਹੋ ਜਾਂਦੀ ਹੈ ਕਿ ਸੱਤਾ ਦੇ ਵਿਰੋਧ ਤੱਕ, ਕਿਉਂਕਿ ਲੋਕੀ ਖੁਸ਼ ਘੱਟ ਹੁੰਦੇ ਹੈ, ਨਾਰਾਜ਼ ਕਾਫੀ ਹੋ ਜਾਂਦੇ ਹੈ। ਸੋ ਇਸ ਮਾਮਲੇ ਦੇ ਵਿੱਚ ਇਸ ਫੈਕਟਰ ਨੂੰ ਕਿੱਦਾਂ ਮੱਦੇਨਜ਼ਰ ਰੱਖ ਕੇ ਕਿੱਦਾਂ ਇਹਦੇ ਵਿੱਚ ਜਿੱਤ ਨੂੰ ਯਕੀਨੀ ਬਣਾਇਆ ਜਾਏਗਾ ਜਾਂ ਮੈਕਸਿਮਮ ਬੰਦੇ ਆਪਣੇ ਕੈਂਡੀਡੇਟ ਕਿੱਦਾਂ ਜਿਤਾਓਗੇ?
ਦੇਖੋ, ਮੈਨੂੰ ਦੱਸਦੇ ਹੋਏ ਇਸ ਗੱਲ ਦਾ ਮਾਣ ਮਹਿਸੂਸ ਹੁੰਦਾ ਕਿ ਜਿਸ ਪਾਰਟੀ ਦੇ ਅਸੀਂ ਸੇਵਾਦਾਰ ਹਾਂ, ਉਸ ਪਾਰਟੀ ਦੇ ਵਿੱਚ ਇਹ ਪਹਿਲੀ ਪਾਰਟੀ ਆ ਸਿਆਸੀ ਜੋ ਪੰਜਾਬ ਦੇ 3.5 ਕਰੋੜ ਲੋਕਾਂ ਨੇ ਵਾਅਦਾ ਕਰਕੇ ਕੱਲੇ ਕੱਲੇ ਵਾਅਦੇ ਨੂੰ ਨਿਭਾ ਰਹੇ ਆ। ਚਾਹੇ ਜਿੱਥੇ ਤੱਕ ਤੁਸੀਂ ਕਿਹਾ 2.75 ਸਾਲ ਹੋਏ ਆ, ਜੇ 2.75 ਸਾਲ ਦੀਆਂ ਸਮੇਂ ਤੇ ਹੀ ਨਿਗਾਹ ਮਾਰੀਏ ਤਾਂ ਦੇਖੋ, ਜਿਹੜਾ ਬਿਜਲੀ ਦਾ ਵਾਅਦਾ ਕੀਤਾ ਸੀ ਪੰਜਾਬ ਦੇ 3.5 ਕਰੋੜ ਲੋਕਾਂ ਨਾਲ, ਦੂਸਰਾ ਵਾਅਦਾ ਜਿਹੜਾ ਹੈਲਥ ਦਾ ਕੀਤਾ ਸੀ, ਉਹ ਵਾਅਦੇ ਦੇ ਉੱਤੇ 829 ਮੁਹੱਲਾ ਕਲੀਨਿਕ ਖੋਲ੍ਹੇ ਆ, 52 ਤਰ੍ਹਾਂ ਦੇ ਟੈਸਟ ਹੋ ਰਹੇ ਆ ਉੱਥੇ। ਔਰ ਜਿੱਥੇ ਤੱਕ ਐਜੂਕੇਸ਼ਨ ਦੀ ਗੱਲ ਆ, ਉੱਥੇ ਸਰਕਾਰੀ ਸਕੂਲ ਅੱਜ ਉਹ ਪ੍ਰਾਈਵੇਟ ਸਕੂਲਾਂ ਨਾਲੋਂ ਵਧੀਆ ਬਣਾਤੇ। ਤਾਂ ਹੀ ਇਹ ਜਿਮਨੀ ਚੋਣਾਂ ਦੇ ਵਿੱਚ ਚਾਰਾਂ ਦੇ ਵਿੱਚੋਂ ਤਿੰਨ ਜਿਹੜੀਆਂ ਇਲੈਕਸ਼ਨ ਨੇ ਉਹ ਆਮ ਆਦਮੀ ਪਾਰਟੀ ਜਿੱਤੀ ਆ, ਚੌਥੀ ਵੀ ਜਿੱਤਣੀ ਸੀ। ਇਹ ਵੀ ਇਤਿਹਾਸ ਬਣਨਾ ਹੀ, ਜਿਵੇਂ ਵਿਧਾਨ ਸਭਾ 'ਚ 92 ਮੈਂਬਰ ਚੁਣ ਕੇ ਭੇਜੇ ਸੀ, ਇਸੇ ਤਰ੍ਹਾਂ ਚਾਰ ਦੀਆਂ ਚਾਰੇ ਹੀ ਜਿੱਤਣੀਆਂ ਸੀ। ਉਹ ਇੱਕ ਸਾਡੀ ਆਪਣੀ ਉਹ ਪਾਰਟੀ ਦਾ ਬੰਦਾ ਇੱਕ ਆਜ਼ਾਦ ਖੜ੍ਹ ਗਿਆ, ਉਹ 22,000 ਵੋਟ ਲੈ ਗਿਆ। ਇਸ ਕਰਕੇ ਕੋਈ ਕਾਂਗਰਸ ਦਾ ਬੰਦਾ ਜਿੱਤ ਗਿਆ, ਨਹੀਂ ਤਾਂ ਚਾਰੇ ਹੀ ਜਿੱਤਣੀਆਂ ਸੀਗੀਆਂ। ਹੁਣ ਮੈਂ ਤੁਹਾਨੂੰ ਜਿੱਥੇ ਤੱਕ ਨਗਰ ਨਿਗਮ ਚੋਣਾਂ ਦੀ ਗੱਲ ਆ, ਆਮ ਆਦਮੀ ਪਾਰਟੀ ਦੇ ਉੱਤੇ ਪੰਜਾਬ ਦੇ ਲੋਕ ਅੱਜ ਭਰੋਸਾ ਰੱਖਦੇ ਆ ਔਰ ਭਰੋਸਾ ਕਰਦੇ ਆ। ਜਲੰਧਰ ਦੀ ਜਿਮਨੀ ਚੋਣ ਚ ਲਾ ਲਓ, ਕਿੱਡੀ ਵੱਡੀ ਬਹੁਮਤ ਨਾਲ ਜਿੱਤੇ ਆ। ਤੇ ਇਸ ਕਰਕੇ ਹੁਣ ਵਿਰੋਧੀਆਂ ਦੇ ਕਹਿਣ ਲਈ ਕੁਛ ਕੋਲ ਤਾਂ ਹੈ ਨਹੀਂਗਾ, ਪਰ ਵਿਰੋਧੀ ਹੁਣ ਕਹਿਣੋਂ ਵੀ ਹਟਦੇ ਨਹੀਂਗੇ। ਪਰ ਵਿਰੋਧੀਆਂ ਨੂੰ ਇਸ ਗੱਲ ਦਾ ਹੁਣ ਨਗਰ ਨਿਗਮ ਚੁਣਾਵ ਦੇ ਵਿੱਚ ਜਦੋਂ ਸਾਰੇ ਸ਼ਹਿਰਾਂ ਦੇ ਵਿੱਚ ਆਮ ਆਦਮੀ ਪਾਰਟੀ ਦੇ ਮੇਅਰ ਬਣੇ, ਉਦੋਂ ਬਾਅਦ ਵਿਰੋਧੀਆਂ ਨੂੰ ਕਹਿਣ ਲਈ ਕੁਛ ਨਹੀਂ ਛੱਡਣਾ ਪੰਜਾਬ ਦੇ
ਤੁਹਾਡੀ ਸਰਕਾਰ ਤੇ ਲਗਾਤਾਰ ਆਰੋਪ ਲੱਗਦੇ ਨੇ, ਬਲੇਮ ਲੱਗਦੇ ਕਿ ਇਹ ਨਾ ਤਜਰਬੇਕਾਰ ਸਰਕਾਰ ਹੈ। ਜੇ ਹੁਣ ਵੀ ਗੱਲਬਾਤ ਕਰੀਏ ਤੇ ਉਹ ਕਹਿੰਦੇ ਕਿ ਜੇ ਦੇਖੋ, ਪਹਿਲੀ ਗੱਲ ਤਾਂ ਅਦਾਲਤ ਦੇ ਡੰਡੇ ਦੇ ਸਿਰ ਤੇ ਇਹ ਇਲੈਕਸ਼ਨ ਕਰਾ ਰਹੇ ਹੈ, ਉਸ 'ਚ ਵੀ ਹੁਣ ਹਫੜਾ ਦਫੜੀ ਇੰਨੀ ਕੁ ਹੈ ਕਿ ਪ੍ਰੋਪਰ ਟਾਈਮ ਵੀ ਨਹੀਂ ਦਿੱਤਾ ਗਿਣਤੀ ਦੇ, ਮਤਲਬ ਹਜੇ ਜੇ 9 8 ਤਰੀਕ ਨੂੰ ਅਨਾਉਂਸ ਹੋਏ ਤਾਂ 21 ਤਰੀਕ ਨੂੰ VOTING ਵੀ, ਉਸੇ ਦਿਨ ਕਾਊਂਟਿੰਗ ਵੀ, ਮਤਲਬ ਇੰਨੀ ਕਿਹੜੀ ਹਫੜਾ ਦਫੜੀ ਸੀ, ਕੈਂਡੀਡੇਟਾਂ ਨੂੰ ਪ੍ਰੋਪਰ ਨਾ ਡਾਕੂਮੈਂਟ ਭਰਨ, ਇੰਨਾ ਸਮਾਂ ਵੀ ਨਹੀਂ ਦਿੱਤਾ ਗਿਆ।
ਇੱਕ ਪਾਸੇ ਤਾਂ ਵਿਰੋਧੀਆਂ ਨੇ ਰੌਲਾ ਪਾਇਆ ਹੋਇਆ ਨਗਰ ਨਿਗਮ ਦੇ ਚੁਣਾਵ ਨਹੀਂ ਕਰ ਰਹੇ, ਚੁਣਾਵ ਨਹੀਂ ਕਰਦੇ। ਹੁਣ ਜੇ ਕਰਨ ਲੱਗੇ ਆ ਤਾਂ ਇਹਨਾਂ ਨੂੰ ਹੁਣ ਉਸ ਪਾਸੇ ਇਹਨਾਂ ਦਾ ਤਾਂ ਉਹ ਕੰਮ ਆ, ਕਿਸੇ ਜੱਟ ਦੇ ਢਿੱਡ ਤੇ ਬੈਠਾ ਹੀ ਬਾਣੀਆ, ਉਹ ਉੱਪਰ ਬੈਠਾ ਰੋਈ ਜਾਵੇ। ਉਹਨੂੰ ਕਿਸੇ ਨੇ ਪੁੱਛਿਆ ਵੀ ਤੂੰ ਤਾਂ ਉੱਪਰ ਬੈਠਾ, ਤੂੰ ਕਿਉਂ ਰੋਈ ਜਾਂਦਾ? ਕਹਿੰਦਾ ਮੈਨੂੰ ਬੜਾ ਵਹਿਮ ਆ, ਜੇ ਇਹ ਉੱਪਰ ਆ ਗਿਆ ਮੇਰਾ ਪਤਾ ਨਹੀਂ ਕੀ ਬਣੂ। ਹੁਣ ਇਹਨਾਂ ਵਿਰੋਧੀਆਂ ਨੂੰ ਇਹ ਦਿਖਦਾ ਵੀ ਹੁਣ ਇਲੈਕਸ਼ਨ ਹੋਣ ਲੱਗੇ ਆ, ਹੁਣ ਮੇਅਰ ਜਦੋਂ ਆਮ ਆਦਮੀ ਪਾਰਟੀ ਦਾ ਬਣੂਗਾ ਤੇ ਉਦੋਂ ਸਾਡਾ ਪਤਾ ਨਹੀਂ ਸਿਆਸਤ ਦੇ ਵਿੱਚ ਕੀ ਬਣੂਗਾ। ਜਿੱਥੇ ਤੱਕ ਤੁਸੀਂ ਕਿਹਾ ਤਜਰਬੇ ਦੀ ਗੱਲ, ਹਾਂ, ਇਹ ਗੱਲ ਉਹਨਾਂ ਨੂੰ ਦੱਸਣੀ ਚਾਹੁੰਦਾ ਤੁਹਾਡੇ ਰਾਹੀਂ ਜ਼ਰੂਰ। ਸਾਨੂੰ ਲੁੱਟਣ ਤੇ ਕੁੱਟਣ ਦਾ ਤਜਰਬਾ ਹੈ ਨਹੀਂ। ਨਾ ਅਸੀਂ ਪੰਜਾਬ ਦੇ 3.5 ਕਰੋੜ ਲੋਕਾਂ ਨੂੰ ਲੁੱਟਿਆ ਵਾ, ਨਾ ਅਸੀਂ ਕੁੱਟਿਆ ਵਾ। ਤੁਸੀਂ ਦੋਨੇ ਕੰਮ ਕਰਨ 'ਚ ਤੁਹਾਡਾ ਤਜਰਬਾ ਵੱਧ ਆ, ਇਹ ਅਸੀਂ ਮੰਨਦੇ ਹਾਂ।
ਜੀ, ਗੱਲਬਾਤ ਕਰੀਏ, ਤੁਸੀਂ ਕਿਹਾ ਜਿਮਨੀ ਚੋਣਾਂ 'ਚ ਅਸੀਂ ਇਤਿਹਾਸ ਲਗਭਗ ਰਚ ਹੀ ਦਿੱਤਾ ਹੈਗਾ ਕਿ ਇਦਾਂ ਜਿੱਤੇ, ਪਰ ਜੇ ਪੈਰਲਲੀ ਗੱਲਬਾਤ ਕਰੀਏ ਤਾਂ ਐਮਪੀ ਚੋਣਾਂ ਦੇ ਵਿੱਚ ਤੁਸੀਂ ਖੁਦ ਲੜੇ ਔਰ ਤੁਸੀਂ ਉਹ ਜਿੱਤ 'ਚ ਉਹਨੂੰ ਕਨਵਰਟ ਨਹੀਂ ਕਰ ਪਾਏ, ਇਹਦੇ ਵਿੱਚ ਕੀ?
ਦੇਖੋ, 2,40,000 ਵੋਟ ਮੈਨੂੰ ਪੰਜਾਬ ਲੁਧਿਆਣੇ ਦੇ ਲੋਕਾਂ ਨੇ ਪਾਈ ਆ। ਮੈਂ ਪਹਿਲਾਂ ਲੋਕਾਂ ਦਾ ਰਿਣੀ ਆ, ਉਹਨਾਂ ਲੋਕਾਂ ਦਾ। ਇਹਨਾਂ ਨੇ ਪ੍ਰਭੂ ਰਾਮ ਦੇ ਨਾਮ ਨਾਲ ਲੋਕਾਂ ਨੂੰ ਗੁੰਮਰਾਹ ਕਰਕੇ, ਪ੍ਰਭੂ ਰਾਮ ਦਾ ਨਾਮ ਚਲਾ ਕੇ ਲੋਕਾਂ ਦੀ ਆਸਥਾ ਨਾਲ, ਕਿਉਂਕਿ ਪੰਜਾਬੀ ਗੁਰੂਆਂ ਪੀਰਾਂ ਦੀ ਧਰਤੀ ਹੈ ਸਾਡੀ, ਪੰਜਾਬੀ ਜਲਦੀ ਆਸਥਾ ਦੇ ਨਾਲੋਂ ਦੂਰ ਨਹੀਂ ਹੁੰਦੇ। ਜਦੋਂ ਪ੍ਰਭੂ ਰਾਮ ਦਾ ਨਾਮ ਆ ਗਿਆ, ਲੋਕਾਂ ਨੇ ਸੋਚਿਆ ਵੀ ਇੱਕ ਵਾਰੀ ਵੋਟ ਹੀ ਪਾਉਣੀ ਆ, ਪ੍ਰਭੂ ਰਾਮ ਦੇ ਨਾਮ ਨੂੰ ਪਾ ਦਈਏ। ਔਰ ਇਹਨਾਂ ਨੇ 3 ਲੱਖ ਪ੍ਰਸ਼ਾਦ ਦਾ ਪੈਕਟ ਗੁੜ ਮੰਡੀਓਂ ਪੈਕ ਕਰਾਇਆ ਤੇ ਝੰਡੀਆਂ ਦੁਕਾਨ ਤੋਂ ਲਈਆਂ, ਕਹਿਤੀਆਂ ਅਯੋਧਿਆ ਤੋਂ ਆਈਆਂ। ਪ੍ਰਭੂ ਰਾਮ ਨੂੰ ਪਤਾ ਲੱਗ ਗਿਆ ਅਯੋਧਿਆ 'ਚ ਬੈਠੇ ਵੀ ਇਹ ਤਾਂ ਪੰਜਾਬ ਦੀ ਧਰਤੀ ਤੇ, ਸੁੱਚੀ ਧਰਤੀ ਤੇ ਝੂਠ ਬੋਲ ਰਹੇ ਆ। ਅਯੋਧਿਆ 'ਚ ਹਰਾਤਾ ਪ੍ਰਭੂ ਰਾਮ ਨੇ ਇਹਨਾਂ ਨੂੰ, ਜਿੱਥੋਂ ਇਹਨਾਂ ਨੇ ਨਾਮ ਚਲਾਇਆ ਸੀਗਾ। ਇਸ ਕਰਕੇ ਪ੍ਰਭੂ ਰਾਮ ਦਾ ਨਾਮ ਚੱਲ ਗਿਆ, ਹੁਣ ਨਹੀਂ ਚੱਲਣਾ ਪ੍ਰਭੂ ਰਾਮ ਦੇ ਨਾਮ ਨੂੰ। ਲੋਕ ਜਾਣਗੇ ਵੀ ਇਹ ਤਾਂ ਇੱਥੋਂ ਲੋਕਲ ਹੀ ਪ੍ਰਸ਼ਾਦ ਲੈ ਕੇ ਸਾਨੂੰ ਗੁੰਮਰਾਹ ਕਰ ਗਏ।
ਅੱਛਾ ਸਰ, ਗੱਲਬਾਤ ਇਹ ਕਰੀਏ ਕਿ ਤੁਸੀਂ ਹੈਗੇ ਹੋ ਮੌਜੂਦਾ ਸਰਕਾਰ, ਮੌਜੂਦਾ ਸਰਕਾਰ 'ਚ ਤਾਂ ਅਸੀਂ ਸੁਣਿਆ ਸੀ ਅੱਜ ਤੱਕ ਕਿ ਬੰਦੇ ਆਂਦੇ ਐ, ਟੀਮਾਂ ਜੁਆਇਨ ਕਰਦੇ, ਕਿਉਂਕਿ ਮੌਜੂਦਾ ਸਰਕਾਰ ਤਾਂ ਸਿੱਧਾ ਸਿੱਧਾ ਪਾਵਰ ਹੈ। ਪਰ ਅੱਜ ਅਸੀਂ ਦੇਖ ਰਹੇ ਹਾਂ ਕਿ ਆਹ ਜਿਹੜਾ ਨਿਗਮ ਚੁਣਾਵ ਹੈਗੇ, ਇਹਦੇ ਵਿੱਚ ਤੁਹਾਡੇ ਹੀ ਕੁਝ ਕੁਲੀਗਸ ਦੇ ਜਿਹੜੇ ਕੈਂਡੀਡੇਟ ਦਾਅਵੇਦਾਰੀ ਕਰਦੇ ਸੀ, ਅੱਜ ਉਹ ਮਤਲਬ ਦੂਸਰੀ ਭਾਜਪਾ ਵਰਗੀ ਪਾਰਟੀ ਦੇ ਵਿੱਚ ਸ਼ਾਮਲ ਹੋ ਰਹੇ ਆ। ਹਜੇ ਇਲੈਕਸ਼ਨ ਅਨਾਉਂਸ ਹੋਇਆ, ਮਤਲਬ ਸੱਤਾ ਛੱਡ ਕੇ ਵਿਪਕਸ਼ 'ਚ ਜਾ ਰਹੇ ਆ, ਇਹ ਕਿਉਂ?
ਦੇਖੋ, ਅਲੱਗ-ਅਲੱਗ ਇਲਾਕਿਆਂ ਦੀ ਅਲੱਗ-ਅਲੱਗ ਪ੍ਰੋਬਲਮਾਂ ਹੁੰਦੀਆਂ।
ਤੁਸੀਂ ਤਾਂ ਚੇਅਰਮੈਨ ਹੋ।
ਪਰ ਮੈਂ ਤੁਹਾਨੂੰ ਇਹ ਦੱਸਦਾ, ਹਲਕਾ ਸੈਂਟਰ 'ਚ ਅੱਜ ਸਵੇਰ ਦੇ ਜਦੋਂ ਤੁਹਾਡੇ ਨਾਲ ਮੈਂ ਤੁਹਾਡੀ ਗੱਲ ਦਾ ਜਵਾਬ ਦੇ ਰਿਹਾ, ਬਹੁਤ ਵੱਡਾ ਤੁਸੀਂ ਦੇਖਿਆ ਹੋਣਾ ਪਰ 5-4 ਦਿਨਾਂ 'ਚ ਭਾਜਪਾ ਦੇ, ਕਾਂਗਰਸ ਦੇ ਛੱਡ ਕੇ ਲੀਡਰ ਆਮ ਆਦਮੀ ਪਾਰਟੀ ਦੇ ਝੰਡੇ ਡੰਡੇ ਥੱਲੇ ਆ ਰਹੇ ਆ। ਅੱਜ ਵੀ 51 ਨੰਬਰ ਜਿਹੜੀ ਪੁਰਾਣੀ ਵਾਰਡ ਆ ਆਪਣੇ ਧੂਰੀ ਲੈਣ ਵਾਲੀ, ਉੱਥੋਂ ਕਾਂਗਰਸ ਦੇ, ਯੂਥ ਕਾਂਗਰਸ ਦੇ ਜਿਹੜੇ ਨੁਮਾਇੰਦੇ ਆ, ਉਹ ਛੱਡ ਕੇ ਸ਼ਾਮਲ ਹੋਏ ਆ। ਇਹ ਆਮ ਆਦਮੀ ਪਾਰਟੀ ਦੀਆਂ ਕੰਮਾਂ ਨੂੰ ਦੇਖਦੇ ਹੋਏ ਔਰ ਨੀਅਤ ਤੇ ਨੀਤੀ ਨੂੰ ਦੇਖਦੇ ਹੋਏ, ਸਾਡੀ ਨੀਅਤ ਤੇ ਨੀਤੀ 'ਚ ਫਰਕ ਨਹੀਂਗਾ। ਅਸੀਂ ਜੋ ਕਹਿੰਦੇ ਆ, ਉਹ ਕਰਕੇ ਦਿਖਾਉਂਦੇ ਆ। ਇਸ ਕਰਕੇ ਲੋਕ ਜੁੜ ਰਹੇ ਆ। ਜੇ ਇੱਕ ਅੱਧਾ ਚਲੇ ਵੀ ਜਾਂਦਾ ਵਾ, ਉਹ ਪਹਿਲਾਂ ਉਸੇ ਜਮਾਤਾਂ 'ਚੋਂ ਆ ਕੇ ਉਸੇ 'ਚ ਚਲੇ ਜਾਵੇ, ਉਹਨੂੰ ਜਾਂਦੇ ਨਹੀਂ ਕਹਿੰਦੇ, ਕਿਉਂਕਿ ਉਹਨੂੰ ਪਿਛਲਾ ਥੋੜਾ ਜਿਹਾ ਯਾਦ ਹੋਣਾ ਕੋਈ। ਅਸੀਂ ਨਾਲੇ ਉਸ ਬੰਦੇ ਨੂੰ ਟਿਕਟ ਦੇਣੀ ਹੈ। ਮੈਂ ਤੁਹਾਡੇ ਰਾਹੀਂ ਦੱਸ ਕੇ ਜਿਵੇਂ ਪਹਿਲਾਂ ਹਟਿਆ ਵੀ ਜਿਹੜਾ ਜ਼ਮੀਨ ਨਾਲ ਜੁੜਿਆ, ਜਿਹੜੇ ਇਲਾਕੇ ਦੀ ਟਿਕਟ ਦੇਣੀ ਆ, ਉੱਥੇ ਦੇ ਲੋਕ ਕਹਿਣ ਵੀ ਹਾਂ, ਇਹ ਸਾਡਾ ਸੇਵਾਦਾਰ ਪਹਿਲਾਂ ਵੀ ਆ, ਅਸੀਂ ਹੁਣ ਵੀ ਇਹਨੂੰ ਬਣਾਵਾਂਗੇ, ਉਸ ਬੰਦੇ ਨੂੰ ਮੌਕਾ ਦੇਣਾ ਅਸੀਂ।
ਜੀ ਸਰ, ਗੱਲਬਾਤ ਕਰੀਏ, ਵਿਪਕਸ਼ ਆਰੋਪ ਲਗਾ ਰਿਹਾ ਕਿ ਇਸ ਟਾਈਮ ਇਹ ਚੋਣਾਂ ਦੇ ਵਿੱਚ ਜਿਹੜਾ ਆਮ ਆਦਮੀ ਪਾਰਟੀ ਦੇ ਕੈਂਡੀਡੇਟਾਂ ਨੂੰ ਜਵਾਬ ਦੇਣਾ ਪਏਗਾ। ਵੋਟਰਾਂ ਨੂੰ ਅਪੀਲ ਕੀਤੀ ਜਾ ਰਹੀ ਹੈ ਕਿ 1000 ਰੁਪਇਆ ਜਿਹੜਾ ਲੇਡੀਜ਼ ਲਈ ਅਨਾਉਂਸ ਕੀਤਾ ਸੀ, ਅੱਜ 36 ਮਹੀਨੇ ਹੋ ਗਏ ਸਰਕਾਰ ਦੇ, ਪਰ ਹਜੇ ਤੱਕ ਨਾ ਤਾਂ ਉਹ ਪੈਸਾ ਆ ਰਿਹਾ ਹੈਗਾ, ਨਾ ਉਸ ਤੋਂ ਬਾਅਦ ਭ੍ਰਸ਼ਟਾਚਾਰ ਦੀ ਗੱਲਬਾਤ ਕਰੀਏ ਤੇ ਐਨਓਸੀ ਦੀ ਬਾਰ-ਬਾਰ ਮਾਨ ਸਾਹਿਬ ਵੱਲੋਂ ਅਨਾਉਂਸਮੈਂਟ ਤਾਂ ਹੁੰਦੀ ਹੈ, ਪਰ ਤਹਿਸੀਲਾਂ ਦੇ ਵਿੱਚ ਜਿਹੜਾ ਐਨਓਸੀ ਦੇ ਨਾਮ ਤੇ ਲੁੱਟ ਖਸੁੱਟ ਬਹੁਤ ਜ਼ਿਆਦਾ ਹੋ ਰਹੀ ਹੈ, ਭ੍ਰਸ਼ਟਾਚਾਰ ਇਸ ਸੈਕਟਰ ਤੇ ਬਹੁਤ ਜ਼ਿਆਦਾ ਹੈਗਾ।
ਜਿੱਥੇ ਤੱਕ ਤੁਸੀਂ 1000 ਰੁਪਏ ਦੀ ਗੱਲ ਕੀਤੀ ਹੈ ਸਾਡੀਆਂ ਮਾਵਾਂ ਭੈਣਾਂ ਦੇ ਵਾਅਦੇ ਦੀ, ਉਹ ਵਾਅਦੇ ਦਾ ਪ੍ਰਚਾਰ ਪੰਜਾਬ ਦੇ ਪ੍ਰਧਾਨ ਕਾਂਗਰਸ ਦੇ ਆਪਣੇ ਇਲੈਕਸ਼ਨਾਂ 'ਚ ਬਥੇਰਾ ਕਰਕੇ ਦੇਖ ਲਿਆ। ਲੋਕਾਂ ਨੂੰ ਭਰੋਸਾ ਵਾ ਸਾਡੇ ਦੇ ਉੱਤੇ, ਸਾਡੇ ਤੇ ਭਰੋਸਾ ਕਰਦੀਆਂ ਮੇਰੀਆਂ ਮਾਵਾਂ ਭੈਣਾਂ, ਕਿਉਂਕਿ ਮੈਨੂੰ ਆਹੀ ਸਵਾਲ ਜਿਹੜਾ ਵਿਰੋਧੀ ਕਹਿੰਦੇ ਹੋ ਤੁਸੀਂ ਕਰਦੇ ਆ, ਇਹੀ ਸਵਾਲ ਮੇਰੀ ਮਾਂ ਭੈਣ ਨੇ ਕਿਸੇ ਨੇ ਪੁੱਛਿਆ ਸੀ ਜਦੋਂ ਮੈਂ ਲੋਕ ਸਭਾ ਦੇ ਇਲੈਕਸ਼ਨ ਲੜਦਾ ਸੀ ਵੀ ਸਾਡਾ ਉਹ 1000 ਰੁਪਈਆ। ਮੈਂ ਕਿਹਾ, ਮਾਂ ਮੇਰੀਏ, ਤੂੰ ਇਹ ਦੱਸ ਵੀ ਬਿਜਲੀ ਦਾ ਬਿੱਲ ਕਿੰਨਾ ਆਉਂਦਾ ਸੀ? ਕਹਿੰਦੀ, ਪੁੱਤ ਸੱਚ ਦੱਸਾਂ, 3500, 4000। ਮੈਂ ਕਿਹਾ, ਫਿਰ ਮਾਂ ਮੇਰੀਏ, ਪਹਿਲਾਂ ਇਹ ਦੱਸ, 3500 4000 ਜ਼ਿਆਦਾ ਕਿ 1000 ਜ਼ਿਆਦਾ? ਕਹਿੰਦੀ, 4000 ਜ਼ਿਆਦਾ। ਮੈਂ ਕਿਹਾ, ਫਿਰ ਤੈਨੂੰ ਜਦ 4000 ਦੀ ਬਿਜਲੀ ਦੇ ਸਕਦੇ ਆ ਤੇ 1000 ਰੁਪਈਆ ਵੀ ਰੱਖਣਾ ਨੀਗਾ। ਉਹ ਮੈਂ ਤੁਹਾਡੇ ਰਾਹੀਂ ਉਹ ਵੀ ਦੱਸਣਾ ਚਾਹੁੰਦਾ, ਇਹਨਾਂ ਨੂੰ ਵਿਰੋਧੀਆਂ ਨੂੰ ਵੀ ਦੱਸਣਾ ਚਾਹੁੰਦਾ, ਔਰ ਤੁਸੀਂ ਵੀ ਇਹਨਾਂ ਨਾਲ ਸਵਾਲ ਕਰ ਲਿਓ। ਕਿਹਾ ਅਸੀਂ 1000 ਸੀ, ਪਰ ਸਾਡੇ ਮੁੱਖ ਮੰਤਰੀ ਨੇ ਉਸ ਮਾਵਾਂ ਭੈਣਾਂ ਦੀ 1000 ਰੁਪਏ ਦੀ ਦੇਰੀ ਦੇ ਵਿੱਚ 100 ਰੁਪਏ ਦਾ ਹੋਰ ਯੋਗਦਾਨ ਪਾ ਕੇ 1100 ਰੁਪਈਆ ਮੇਰੀਆਂ ਮਾਵਾਂ ਭੈਣਾਂ ਨੂੰ ਬਤੌਰ ਆਪਣੇ ਸ਼ਗਨ ਦੇ ਤੌਰ ਤੇ ਮਿਲ ਰਿਹਾ ਵਾ ਉਸ ਕੰਮ ਦੇ ਵਿੱਚ।
ਬਹੁਤ ਚੰਗੀ ਗੱਲ ਹੈ। ਇੱਕ ਲੋਕਾਂ ਦੇ ਵਿੱਚ ਤੁਸੀਂ ਜਿੱਦਾਂ ਵਿਚਰਦੇ ਹੋ, ਤੁਹਾਡੇ ਨਾਲ ਬਹੁਤ ਪਿਆਰ ਹੈ, ਐਮਪੀ ਦੀ ਚੋਣ ਵੀ ਤੁਹਾਨੂੰ ਲੜਾਈ ਗਈ ਲੋਕਾਂ ਦੇ ਸਮਰਥਨ ਕਰਕੇ, ਪਰ ਜਦੋਂ ਮੰਤਰੀ ਬਣਾਉਣ ਦੀ ਵਾਰੀ ਆਈ ਉਦੋਂ ਤੁਹਾਨੂੰ ਨਾ ਕਰਕੇ ਮਤਲਬ ਹੋਰ ਬੰਦਿਆਂ ਨੂੰ ਮੰਤਰੀ ਬਣਾ ਦਿੱਤਾ ਗਿਆ। ਇਹ ਚੀਜ਼ ਲੋਕਾਂ ਨੂੰ ਬੜੀ ਹੈਗੀ ਹੈ, ਸ਼ਾਇਦ ਤੁਹਾਡੇ ਤੱਕ ਵੀ ਗੱਲ ਪਹੁੰਚੀ ਹੋਣੀ, ਪਰ ਸਾਨੂੰ ਜ਼ਰੂਰ ਪੁੱਛਦੇ ਕਿ ਇਹ ਕਿਉਂ ਹੋਇਆ, ਇਹ ਵਿਤਕਰਾ ਕਿਉਂ ਹੋਇਆ?
ਸਾਰੇ ਅਹੁਦੇ ਜਾਂ ਸਾਰੇ ਰੁਤਬੇ ਮੈਨੂੰ ਨਹੀਂ ਦੇਣੇ, ਬਾਕੀ ਵੀ ਮੇਰੀ ਆਮ ਆਦਮੀ ਪਾਰਟੀ ਦੇ ਮੇਰੇ ਕਲੀਗ ਸਾਥੀ ਨੇ, ਜਿਨ੍ਹਾਂ ਨੂੰ ਮਿਲਿਆ ਵਾ ਉਹਨਾਂ ਨੂੰ ਤੁਹਾਡੇ ਰਾਹੀਂ ਮੁਬਾਰਕ ਦਿੰਨਾ, ਔਰ ਬਣਾਉਣ ਵਾਲੇ ਨੇ ਬਹੁਤ ਵਧੀਆ ਕੀਤਾ ਵਾ।
ਨਹੀਂ, ਨਹੀਂ, ਲੋਕਾਂ ਨੂੰ ਤਾਂ ਇਹ ਹੈ ਨਾ ਕਿ ਭਾਈ ਜਦੋਂ ਤਾਂ ਲੜਨ ਦੀ ਵਾਰੀ ਸੀ ਤਾਂ ਦਲੇਰ ਆਦਮੀ ਆਹ, ਤੇ ਜਦੋਂ ਤੋਹਫਾ ਦੇਣ ਦੀ ਵਾਰੀ ਆਈ ਉਦੋਂ ਸਾਡੇ ਪੱਪੀ ਜੀ ਨੂੰ ਇਗਨੋਰ ਕਰਤਾ।
ਚਲੋ ਕਿਸੇ ਗਿਣਤੀ 'ਚ ਤਾਂ ਰੱਖਿਆ, ਦਲੇਰੀ ਵਾਲੇ ਪਾਸੇ ਲਾ ਲਓ। ਪਾਰਟੀ ਨੇ ਕਿਸੇ ਕੰਮ 'ਚ ਤਾਂ ਮੇਰੀ ਗਿਣਤੀ ਕੀਤੀ ਨਾ, ਲੋਕ ਸਭਾ ਦੀ ਟਿਕਟ ਦੇ ਕੇ ਨਵਾਜਿਆ, ਪਾਰਟੀ ਦਾ ਸ਼ੁਕਰਾਨਾ ਵਾ। ਇੱਕ ਨਿਮਾਣੇ ਬੰਦੇ ਨੂੰ, ਸੇਵਾਦਾਰ ਨੂੰ ਐਡਾ ਵੱਡਾ ਸੇਵਾਦਾਰ ਬਣਾ ਕੇ ਜਨਤਾ ਦੀ ਕਚਹਿਰੀ 'ਚ ਭੇਜਿਆ ਸੀ। ਲੋਕਾਂ ਨੇ ਬੜਾ ਪਿਆਰ ਦਿੱਤਾ, 2,40,000, ਜਿਵੇਂ ਮੈਂ ਪਹਿਲਾਂ ਦੱਸ ਕੇ ਹਟਿਆ, 2,40,000 ਵੋਟ ਪੈਣੀ, ਲੋਕਾਂ ਦਾ ਪਿਆਰ, ਮਾਵਾਂ ਭੈਣਾਂ ਬਜ਼ੁਰਗਾਂ ਦਾ, ਨੌਜਵਾਨ ਸਾਥੀਆਂ ਦਾ, ਬੱਚਿਆਂ ਦਾ, ਤੇ ਇੰਨੀ ਵੋਟ ਪੈਣ ਦੇ ਬਾਵਜੂਦ ਤੇ ਅੱਜ ਜਿਹੜੇ ਭਾਜਪਾ ਵਾਲੇ ਉੱਥੇ ਕੇਂਦਰ ਦੇ ਵਿੱਚ ਮੰਤਰੀ ਬਣ ਕੇ ਬੈਠੇ ਨੇ, ਉਹਨਾਂ ਨੂੰ ਹੁਣ ਚਾਹੀਦਾ ਵਾ ਵੀ ਤੁਹਾਨੂੰ ਮਾਲਕ ਨੇ ਪਾਵਰ ਦਿੱਤੀ ਆ ਹੁਣ ਕੇਂਦਰ ਦੇ ਵਿੱਚ, ਸਾਡੇ ਪੰਜਾਬ ਦੇ ਜਿਹੜੇ ਪੈਸੇ ਪਏ ਆ, ਪੰਜਾਬ ਦੇ ਆਪਣੇ ਪੈਸੇ, ਪੰਜਾਬੀਆਂ ਦੇ ਆਪਣੇ ਪੈਸੇ, ਉਹ ਕਿਰਪਾ ਕਰਕੇ ਆ ਆਪਣੇ ਕੌਂਸਲਰ ਦੇ ਇਲੈਕਸ਼ਨਾਂ ਤੋਂ ਪਹਿਲਾਂ ਪਹਿਲਾਂ ਕੇਂਦਰ ਤੋਂ ਲੈ ਕੇ ਆਓ ਜੇ ਲੁਧਿਆਣੇ ਆਉਣਾ ਵਾ ਤਾਂ।
ਉਹ ਤਾਂ ਲੁਧਿਆਣੇ ਆਏ ਹੋਏ ਆ, ਤੇ ਜੇ ਕਿਤੇ ਰਾਬਤਾ ਹੋਏਗਾ ਤਾਂ ਉਹਨਾਂ ਨੂੰ ਪੁੱਛੋਗੇ ਤੁਸੀਂ?
ਮੈਂ ਤੁਹਾਡੇ ਰਾਹੀਂ ਵੀ ਪੁੱਛ ਲੂੰਗਾ, ਆਪ ਵੀ ਪੁੱਛ ਲੂੰਗਾ, ਜਦੋਂ ਕਿਤੇ ਮਿਲ ਗਏ। ਤੁਹਾਡੇ ਰਾਹੀਂ ਵੀ ਪੁੱਛਣਾ ਚਾਹੁੰਦਾ ਵੀ ਬਿੱਟੂ ਜੀ, ਹੁਣ ਤਾਂ ਤੁਹਾਨੂੰ ਮੰਤਰੀ ਬਣਾ ਲਿਆ ਅਮਿਤ ਸ਼ਾਹ ਜੀ ਨੇ।
ਉਹ ਵੀ ਦੋ ਡਬਲ।
ਡਬਲ ਮੰਤਰੀ ਹੋ, ਹੁਣ ਕੋਈ ਸਿੰਗਲ ਕੰਮ ਹੀ ਕਰਕੇ ਦਿਖਾ ਦਿਓ ਲੁਧਿਆਣੇ ਦਾ। ਡਬਲ ਮੰਤਰੀ ਤੇ ਸਿੰਗਲ ਕੰਮ ਕਰ ਦਿਓ, ਪੈਸੇ ਲੈ ਕੇ ਆ ਜਾਓ।
ਠੀਕ ਹੈ। ਸਰ, ਗੱਲਬਾਤ ਹੈ, ਵਿਪਕਸ਼ ਆਰੋਪ ਲਗਾਉਂਦਾ ਹੈ ਕਿ ਜਿਵੇਂ ਵਿਧਾਨ ਸਭਾ ਤੁਹਾਡੀ ਹੈ ਤੇ ਜਿਹੜੀ ਪਾਰਟੀ ਦੀ ਵਿਧਾਨ ਸਭਾ ਹੁੰਦੀ ਹੈ, ਲਗਭਗ ਜਿਹੜੀ ਹੈਗੀ ਹੈ ਨਿਗਮ ਵੀ ਉਹਦੀ ਪਾਰਟੀ ਦੀ ਝੋਲੀ 'ਚ ਹੀ ਚਲੀ ਜਾਂਦੀ ਹੈ, ਕਿਉਂਕਿ ਸਰਕਾਰ ਜਿਹੜੀ ਹੈ ਉਹ ਤੰਤਰ ਮੰਤਰ ਜਿਹੜਾ ਹੈਗਾ ਉਹ ਪੂਰਾ ਧੱਕਾ ਕਰਦੀ ਹੈ। ਇਸ 'ਚ ਕਿੰਨਾ ਕੁ ਤੁਸੀਂ ਇਹਨੂੰ ਤਕੱਲੁਫ ਕਰਦੇ ਹੋ?
ਦੇਖੋ, ਇਹਨਾਂ ਨੇ ਹੁਣ ਤੰਤਰ ਮੰਤਰ ਦਾ ਜਿਹੜਾ ਕੰਮ ਆ, ਉਹ ਇਹਨਾਂ 70 ਸਾਲ ਦੀ ਰਾਜ ਪਾਟ ਕਰਦੀਆਂ ਪਾਰਟੀਆਂ ਨੂੰ ਪਤਾ। ਅਸੀਂ ਤਾਂ ਲੋਕਾਂ ਨੂੰ ਜਾ ਕੇ, ਤੁਸੀਂ ਸਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਨੇ ਪਿਛਲੀ ਵਾਰ ਜਦੋਂ ਮੁੱਖ ਮੰਤਰੀ ਬਣੇ ਸੀ ਦਿੱਲੀ ਦੇ ਅੰਦਰ, ਉਦੋਂ ਲੋਕਾਂ ਨੂੰ, ਦਿੱਲੀ ਦਿਆਂ ਨੂੰ ਜਾ ਕੇ ਕਿਹਾ ਸੀ ਵੀ ਜੇ ਮੈਂ ਤੁਹਾਡਾ ਕੰਮ ਕੀਤਾ ਤਾਂ ਮੈਨੂੰ ਬਣਾ ਦਿਓ। ਉਹਨਾਂ ਨੇ 70 ਚੋਂ 68 ਬਣਾਤੀਆਂ।
ਇਸ ਕਰਕੇ ਇਹ ਤੰਤਰ ਮੰਤਰ ਵਾਲੀ ਸਰਕਾਰ ਨਹੀਂ, ਇਹ ਤਾਂ ਕੰਮ ਵਾਲੀ ਸਰਕਾਰ ਆ। ਇਹ ਆਮ ਆਦਮੀ ਪਾਰਟੀ ਇਹਦਾ ਨਾਮ ਆ, ਇਹ ਆਮ ਲੋਕਾਂ ਦੀ ਪਾਰਟੀ ਆ। ਆਮ ਬੰਦਿਆਂ ਦੇ ਐਦਾਂ ਹੀ ਮੇਅਰ ਬਣੂਗੇ, ਆਮ ਬੰਦਿਆਂ ਦੇ ਜਿਹੜੇ ਵਿਕਾਸ ਹੋਊਗੇ।
ਸੋ ਜਨਤਾ ਨੂੰ ਕੀ ਅਪੀਲ ਕਰੋਗੇ ਐਂਡ ਦੇ ਵਿੱਚ? ਤੁਹਾਡੀ ਪੂਰੇ ਦੇ ਪੂਰੇ ਕੈਂਡੀਡੇਟ ਉਤਰ ਰਹੇ ਆ ਬੜੇ ਜੋਸ਼ ਹੋਸ਼ ਨਾਲ, ਸੋ ਕੀ ਅਪੀਲ ਕਰੋਗੇ, ਕਿਉਂ ਆਮ ਆਦਮੀ ਪਾਰਟੀ ਨੂੰ ਵੋਟ ਪਾਈ ਜਾਏ?
ਬਸ ਮੈਂ ਇਹੀ ਕਹੂੰਗਾ ਬਈ ਹੁਣ ਤੁਸੀਂ ਕੰਮ ਨੂੰ ਵੋਟ ਪਾਇਓ, ਚੰਮ ਨੂੰ ਵੋਟ ਨਾ ਪਾਇਓ।
ਬਿਲਕੁਲ ਠੀਕ ਹੈ ਜੀ।
ਲੋਕਾਂ ਨੂੰ ਫੇਸ ਦੇਖੋ ਤੇ ਲੋਕਾਂ ਦਾ ਕੰਮ ਦੇਖੋ ਵੀ ਇਹ ਬੰਦੇ ਨੂੰ ਅਸੀਂ ਜਿਹਨੂੰ ਆਪਣੇ ਵਾਰਡ ਦਾ ਨੁਮਾਇੰਦਾ ਚੁਣ ਰਹੇ ਹਾਂ, ਕਿਹੜੀ ਪਾਰਟੀ ਨੇ ਕਿਹੜੇ ਬੰਦੇ ਨੂੰ ਉਤਾਰਿਆ, ਕਿਹੜੇ ਬੰਦੇ ਨੇ ਪਹਿਲਾਂ ਬਣ ਕੇ ਸਾਡਾ ਕੀ ਸਵਾਰਿਆ, ਜਿਹੜਾ ਨਵਾਂ ਭੇਜਿਆ ਕਿਸੇ ਪਾਰਟੀ ਨੇ, ਚਾਹੇ ਮੇਰੀ ਪਾਰਟੀ ਦਾ ਚਾਹੇ, ਉਹ ਸਾਡਾ ਕੀ ਸਵਾਰੂਗਾ। ਲਾਸਟ ਤੇ ਮੇਰੀ ਇੱਕੋ ਹੀ ਅਪੀਲ ਆ ਲੁਧਿਆਣੇ ਦੇ ਲੋਕਾਂ ਨੂੰ, 95 ਵਾਰਡਾਂ ਨੇ, ਕੱਲੇ ਕੱਲੇ ਬੰਦੇ ਦਾ ਰਿਜ਼ਲਟ ਦੇਖ ਕੇ ਵੀ ਜਿਹਦੀ ਸਰਕਾਰ ਹੁੰਦੀ ਆ, ਉਹਦਾ ਹੀ ਵਿਕਾਸ ਹੁੰਦਾ ਵਾ, ਜਿਹਦੀ ਸਰਕਾਰ ਨਹੀਂ ਉਹਦਾ ਵਿਕਾਸ ਕੀ ਹੋਣਾ ਵਾ।
ਜੀ, ਕਹਿੰਦੇ ਇਸ ਵਾਰੀ ਜਿਤਾਉਣ ਵਾਲੇ ਜਿਹੜੇ ਕੈਂਡੀਡੇਟ ਹੈ, ਤੁਸੀਂ ਪੱਪੀ ਜੀ ਦੇ ਘਰ ਚੋਂ ਹੀ ਪੱਪੀ ਜੀ ਦੋ ਬੰਦਿਆਂ ਨੂੰ ਇਲੈਕਸ਼ਨ ਲੜਵਾ ਰਹੇ ਹੈ। ਇੱਕ ਤਾਂ ਮਿਸਿਸ ਪੱਪੀ ਲੜ ਰਹੀ ਹੈ ਸ਼ਾਇਦ, ਇਦਾਂ ਦੀਆਂ ਚਰਚਾਵਾਂ ਹੈਗੀਆਂ, ਤੇ ਇੱਕ ਤੁਹਾਡੇ ਭਾਈ ਸਾਹਿਬ ਲੜ ਰਹੇ ਆ, ਔਰ ਕਹਿੰਦੇ ਮੇਅਰਸ਼ਿਪ ਵੀ ਇਸ ਵਾਰੀ ਘਰ 'ਚ ਹੀ ਆ ਜਾਣੀ ਹੈ ਪਰਾਸ਼ਰਾਂ ਦੇ।
ਨਹੀਂ, ਦੇਖੋ ਗੱਲ ਸੁਣੋ, ਮੇਰਾ ਭਾਈ ਲਗਾਤਾਰ ਪੰਜ ਵਾਰੀ ਦਾ ਕੌਂਸਲਰ ਆ। ਉਹਨੇ ਕੋਈ ਹੁਣ ਤਾਂ ਟਿਕਟ ਮੰਗੀ ਨਹੀਂ ਗੀ। ਜੇ ਲੋਕਾਂ ਦਾ ਪੰਜ ਵਾਰੀ ਦਾ ਮਤਲਬ ਆ 25 ਸਾਲ ਲਗਾਤਾਰ ਕਿਸੇ ਬੰਦੇ ਨੂੰ ਆਪਣੇ ਹਲਕੇ ਦਾ ਨੁਮਾਇੰਦਾ ਚੁਣਨਾ। ਉਹਨੂੰ ਲੋਕ ਚੁਣਦੇ ਆ, ਉਹਨੂੰ ਵਾਰਡ ਵਾਲੇ ਪਿਆਰ ਕਰਦੇ ਆ, ਲੋਕਾਂ ਦਾ ਕੰਮ ਹੁੰਦਾ, ਵਿਕਾਸ ਹੁੰਦਾ ਵਾ। ਕੋਈ ਨਾਮ ਨਾਲ ਨਹੀਂ ਬੰਦਾ ਜਿੱਤਦਾ ਹੁੰਦਾ, ਆਪਣੇ ਕੰਮਾਂ ਨਾਲ ਜਿੱਤਦਾ। ਜਿੱਥੇ ਤੱਕ ਮੇਰੀ ਮਿਸਿਸ ਦੀ, ਅਗਰ ਪਾਰਟੀ ਮੇਰੀ ਡਿਊਟੀ ਲਾਊਗੀ ਤੇ ਲੜਨਾ ਤੇ ਲੋਕ ਸੇਵਾ ਕਰਨੀ ਸਾਡੇ ਖੂਨ 'ਚ ਆ, ਹਮੇਸ਼ਾ ਹੀ ਕਰਦੇ ਰਹਾਂਗੇ।
ਤੇ ਮੇਅਰਸ਼ਿਪ ਪੱਕੀ ਘਰ 'ਚ ਹੀ ਆਊਗੀ?
ਨਹੀਂ, ਮੇਅਰਸ਼ਿਪ ਦਾ ਤਾਂ ਪਾਰਟੀ ਦੇ ਡਿਸੀਜਨ ਹੁੰਦੇ ਆ। ਨਾ ਕਦੇ ਪਰਮਾਤਮਾ ਤੋਂ ਮੰਗਿਆ ਅੱਜ ਤੱਕ, ਜੋ ਕੁਝ ਪਰਮਾਤਮਾ ਨੇ ਦਿੱਤਾ ਉਹਦਾ ਸ਼ੁਕਰਾਨਾ, ਬਾਬਾ ਦੀਪ ਸਿੰਘ ਦਾ ਸ਼ੁਕਰਾਨਾ, ਹਨੂਮਾਨ ਜੀ ਦਾ ਸ਼ੁਕਰਾਨਾ, ਤੇ ਜੋ ਕੁਝ ਦਿੱਤਾ ਉਹਨਾਂ ਦਾ ਸ਼ੁਕਰਾਨਾ। ਜੇ ਕੋਈ ਦਊਗੇ ਤਾਂ ਵੀ ਸ਼ੁਕਰਾਨਾ, ਨਹੀਂ ਤਾਂ ਸੇਵਾਦਾਰ ਹੀ ਬਣਾ ਕੇ ਲੋਕਾਂ ਦੀ ਸੇਵਾ ਹੀ ਕਰੀ ਜਾਈਏ, ਐਨਾ ਹੀ ਉਹਨਾਂ ਦਾ ਬਹੁਤ ਸ਼ੁਕਰਾਨਾ। ਤੰਦਰੁਸਤੀ ਤੇ ਸਾਰੇ ਸਾਡੇ ਪੰਜਾਬ ਨੂੰ ਰੰਗਲਾ ਪੰਜਾਬ, ਹੱਸਦਾ ਪੰਜਾਬ, ਪੰਜ ਦਰਿਆਵਾਂ ਦੀ ਧਰਤੀ ਪੰਜਾਬ, ਉਹੀ ਬਣਾ ਕੇ ਰੱਖੇ ਆਪਣੀ ਕਿਰਪਾ ਨਾਲ। ਇਹਦੇ ਵਿੱਚ ਹੀ ਸੰਤੁਸ਼ਟੀ ਆ, ਅਹੁਦੇ ਆਉਂਦੇ ਜਾਂਦੇ ਰਹਿੰਦੇ ਆ।
ਧੰਨਵਾਦ ਸਰ। ਸੋ ਦੋਸਤੋ, ਇਹ ਸੀਗੇ ਅਸ਼ੋਕ ਪਰਾਸ਼ਰ ਪੱਪੀ ਜੀ, ਜਿਹੜੇ ਕਿ ਆਮ ਆਦਮੀ ਪਾਰਟੀ ਦੇ ਲੁਧਿਆਣਾ ਤੋਂ ਕੈਂਡੀਡੇਟਾਂ ਦੀ ਸਕਰੂਟਨੀ ਕਮੇਟੀ ਦੇ ਚੇਅਰਮੈਨ ਵੀ ਹੈ। ਸੋ ਇਹਨਾਂ ਨਾਲ ਸਕਰੀਨਿੰਗ ਕਮੇਟੀ ਦੇ ਚੇਅਰਮੈਨ ਹੋਣ ਦੇ ਨਾਤੇ ਵੀ ਤੇ ਐਜ਼ ਏ MLA ਹੋਣ ਦੇ ਨਾਤੇ ਵੀ ਬਹੁਤ ਸਾਰੇ ਸਵਾਲ ਜਵਾਬ ਕੀਤੇ। ਜੋ ਇਹਨਾਂ ਨੇ ਕਿਹਾ ਉਹ ਤੁਹਾਡੇ ਸਾਹਮਣੇ ਸੀ। ਦੇਖਦੇ ਰਹੋ, ਬਣੇ ਰਹੋ Jan